ਔਰ ਲੋਕ ਬੜਾ ਸਹਿਯੋਗ ਕਰ ਰਹੇ ਨੇ ਸਾਡੇ ਨਾਲ। ਔਰ ਅੱਜ ਮੈਂ ਸੀਪੀ ਸਾਹਿਬ ਔਰ ਐਸਐਸਪੀ ਸਾਹਿਬ ਨੇ ਇੱਕ ਜੁਆਇੰਟ ਮੀਟਿੰਗ ਕਰਨ ਤੋਂ ਬਾਅਦ ਅਸੀਂ ਇਹ ਵਿਚਾਰ ਕੀਤਾ ਹੈਗਾ ਕਿ ਪਹਿਲਾਂ ਤਾਂ ਸ਼ਹਿਰ ਦੇ ਵਿੱਚ ਇਕੱਲੀਆਂ ਸਟੈਂਡ ਅਲੋਨ ਦੁਕਾਨਾਂ ਖੋਲ੍ਹੀਆਂ ਗਈਆਂ ਸੀਗੀਆਂ, ਪਰ ਅੱਜ ਅਸੀਂ ਹੁਣ ਸਾਂਝੀ ਵਿਚਾਰ ਚਰਚਾ ਤੋਂ ਬਾਅਦ ਇਹ ਕੀਤਾ ਹੈਗਾ, ਕਿਉਂਕਿ ਲੋਕ ਬੜੇ ਧੰਮਲ ਤੇ ਬੜਾ ਡਿਸਪਲਿਨ ਦਾ ਮੁਜ਼ਾਹਰਾ ਕਰ ਰਹੇ ਨੇ, ਰੈੱਡ ਜ਼ੋਨ ਦੇ ਵਿੱਚ ਜਿਹੜੀ ਅਸੀਂ ਮੈਕਸਿਮਮ ਛੋਟ ਦੇ ਸਕਦੇ ਸੀਗੇ, ਉਸ 'ਚ ਅਸੀਂ ਅੱਜ ਇਹ ਛੋਟ ਦੇਣ ਲੱਗੇ ਹਾਂ ਕਿ ਸ਼ਹਿਰੀ ਏਰੀਏ ਦੇ ਵਿੱਚ ਜਿਹੜੀਆਂ ਪਰਚੂਨ ਦੀਆਂ ਦੁਕਾਨਾਂ ਨੇ ਜਾਂ ਜਿਹੜੇ ਸਟੋਰ ਹੈਗੇ ਨੇ ਵੱਡੇ ਪਰਚੂਨ ਦੇ, ਇਕੱਲੇ ਐਸੈਂਸ਼ੀਅਲ ਆਈਟਮ ਜਿਹੜੀਆਂ ਹੈਗੀਆਂ ਨੇ ਰੈੱਡ ਜ਼ੋਨ ਦੇ ਵਿੱਚ ਖੋਲ੍ਹੀਆਂ ਜਾ ਸਕਦੀਆਂ ਨੇ। ਇਹ ਅਸੀਂ ਸਵੇਰੇ 7 ਵਜੇ ਤੋਂ ਲੈ ਕੇ 3 ਵਜੇ ਤੱਕ ਇਹਨਾਂ ਨੂੰ ਖੋਲ੍ਹਣ ਦਾ ਫੈਸਲਾ ਕੀਤਾ। ਇਹਦੇ ਨਾਲੋਂ ਨਾਲ ਹੀ, ਕਿਉਂਕਿ ਲੋਕਾਂ ਨੂੰ ਗਰਮੀ ਦਾ ਸੀਜ਼ਨ ਹੈ, ਕੂਲਰ, ਪੱਖੇ ਔਰ ਏਸੀ, ਇਹ ਇਹਨਾਂ ਦੀਆਂ ਰਿਪੇਅਰ ਤੇ ਵੇਚਣ ਵਾਲੀਆਂ ਦੁਕਾਨਾਂ, ਇਹ ਵੀ ਸਵੇਰੇ 7 ਤੋਂ 3 ਵਜੇ ਤੱਕ ਖੋਲ੍ਹਣ ਦਾ ਅਸੀਂ, ਇਹ ਵੀ ਐਸੈਂਸ਼ੀਅਲ ਦੇ ਵਿੱਚ ਆ ਜਾਂਦੀ ਹੈ। ਤੀਜੀ ਐਸੈਂਸ਼ੀਅਲ ਚੀਜ਼ ਇਹ ਆਉਂਦੀ ਹੈ ਕਿ ਜਿਹੜਾ ਅਸੀਂ ਪਹਿਲਾਂ ਡੋਰ ਟੂ ਡੋਰ ਦੁੱਧ ਦੀ ਤੇ ਡੇਅਰੀ ਪ੍ਰੋਡਕਟਸ ਦੀ ਜਿਹੜੀ ਸਪਲਾਈ ਸੀ, ਉਹ ਕਿਹਾ ਹੋਇਆ ਸੀਗਾ, ਪਰ ਹੁਣ ਅਸੀਂ ਸਵੇਰੇ 7 ਵਜੇ ਤੋਂ ਲੈ ਕੇ 3 ਵਜੇ ਤੱਕ ਜਿਹੜਾ ਹੈਗਾ ਦੁੱਧ ਦੀਆਂ ਡੇਅਰੀਆਂ, ਮਿਲਕ ਪ੍ਰੋਡਕਟ ਔਰ ਜਿਹੜੇ ਦੁੱਧ ਦੇ ਬੂਥ ਨੇ, ਉਹਨਾਂ ਨੂੰ ਖੋਲ੍ਹਣ ਦੀ ਆਗਿਆ ਦੇ ਰਹੇ ਹਾਂ। ਪਰ ਇਹਦੇ ਨਾਲੋਂ ਨਾਲ ਜਿਹੜਾ ਅੱਗੇ ਵੀ 24 ਘੰਟੇ ਦਾ ਜਿਹੜਾ ਤੁਹਾਡਾ ਸੀਗਾ ਕਿ ਵੀ ਆਪਣਾ ਡੋਰ ਟੂ ਡੋਰ ਡਿਲੀਵਰੀ ਕਰ ਸਕਦੇ ਸੀ, ਹੁਣ ਵੀ ਉਹ ਜਿਹੜਾ ਹੈਗਾ ਕਰ ਸਕਣਗੇ ਇਹਦੇ ਨਾਲੋਂ ਨਾਲ, ਇਹ ਇਨ ਐਡੀਸ਼ਨ ਟੂ that ਹੈਗੀ ਹੈ। ਚੌਥੀ ਜਿਹੜੀ ਐਸੈਂਸ਼ੀਅਲ ਦੇ ਵਿੱਚ ਚੀਜ਼ ਆਉਂਦੀ ਹੈ, ਉਹ ਜਿਹੜੀਆਂ ਕਿਤਾਬਾਂ ਦੀਆਂ ਦੁਕਾਨਾਂ ਹੈਗੀਆਂ ਨੇ, ਉਹ ਵੀ ਅਸੀਂ ਅਲਾਉ ਕਰ ਰਹੇ ਹਾਂ ਸਵੇਰੇ 7 ਵਜੇ ਤੋਂ ਲੈ ਕੇ 3 ਵਜੇ ਤੱਕ। ਪਹਿਲਾਂ ਅਸੀਂ ਇਹਦੀ, ਕਿਉਂਕਿ ਆਨਲਾਈਨ ਡਿਲੀਵਰੀ ਕੀਤੀ ਸੀਗੀ, ਆਨਲਾਈਨ ਡਿਲੀਵਰੀ ਦੇ ਲਈ ਅਸੀਂ ਮਾਤਾ ਪਿਤਾ ਨੂੰ ਪ੍ਰੋਤਸਾਹਿਤ ਕਰਾਂਗੇ ਔਰ ਅਸੀਂ ਇਹ ਚਾਹਾਂਗੇ ਕਿ ਵੀ ਜਿਹੜੇ ਮਾਪੇ ਹੈਗੇ ਨੇ, ਉਹ ਬੱਚਿਆਂ ਨੂੰ, ਮੇਰੀ ਦੁਬਾਰਾ ਤੋਂ ਗੁਜ਼ਾਰਿਸ਼ ਹੈ ਕਿ ਆਪਦੇ ਬੱਚਿਆਂ ਨੂੰ ਕਿਉਂਕਿ ਐਕਸਪੋਜ਼ ਨਾ ਕਰੋ। ਬੱਚੇ ਜਦੋਂ ਭੀੜ ਲਾਉਣਗੇ, ਦੁਕਾਨ ਤੇ ਜਾਣਗੇ, ਤਾਂ ਹੋ ਸਕਦਾ ਉਹਨਾਂ ਦਾ ਐਕਸਪੋਜ਼ਰ ਹੋਵੇ। ਕੋਸ਼ਿਸ਼ ਇਹ ਕਰੋ ਵੀ ਘਰੇ ਆਪਦੇ ਆਨਲਾਈਨ ਕਰਕੇ, ਅਸੀਂ ਆਨਲਾਈਨ ਦੀ ਲਿਸਟ ਪਾ ਰਹੇ ਹਾਂ, ਘਰੇ ਕਿਤਾਬਾਂ ਤੇ ਸਟੇਸ਼ਨਰੀ ਮੰਗਾਓ। ਪਰ ਸੌਖ ਦੇ ਲਈ, ਕਿਉਂਕਿ ਆਨਲਾਈਨ ਸਪਲਾਈ ਦੇ ਲਈ ਵੀ ਦੁਕਾਨ ਖੋਲ੍ਹਣ ਦੀ ਲੋੜ ਸੀ, ਉਹ ਅਸੀਂ ਸਵੇਰੇ 7 ਵਜੇ ਤੋਂ 3 ਵਜੇ ਤੱਕ ਕਿਤਾਬਾਂ ਦੀ ਜਿਹੜੀ ਹੈਗੀ ਹੈ ਸਪਲਾਈ ਅਲਾਉ ਕੀਤੀ ਹੈ। ਇੱਕ ਮਾਂ ਪਿਓ ਨੂੰ ਮੇਰੀ ਹੋਰ ਗੁਜ਼ਾਰਿਸ਼ ਹੈ ਕਿ ਜਦੋਂ ਤੁਹਾਡੀ ਕਿਤਾਬਾਂ ਜਾਂ ਸਟੇਸ਼ਨਰੀ ਕਿਸੇ ਪੋਲੀਥੀਨ 'ਚ ਲਿਪਟ ਕੇ ਆਉਂਦੀ ਹੈ, ਤਾਂ ਪੋਲੀਥੀਨ ਜਾਂ ਜਿਹੜੇ ਮੈਟਲ ਦੇ ਸਰਫੇਸਿਸ ਹੈਗੇ ਨੇ ਜਾਂ ਪੈਕਿੰਗ ਮਟੀਰੀਅਲ ਹੈ, ਉਹਦੇ ਉੱਪਰ ਵੀ ਇਹ ਵਾਇਰਸ ਕਈ ਘੰਟੇ ਜਿਉਂਦਾ ਰਹਿ ਸਕਦਾ ਹੈ। ਤੋ ਮੇਰੀ ਬੇਨਤੀ ਇਹੀ ਹੈ ਕਿ ਵੀ ਜਦੋਂ ਇਹ ਕਿਤਾਬਾਂ ਜਾਂ ਸਟੇਸ਼ਨਰੀ ਤੁਹਾਡੇ ਘਰੇ ਡਿਲੀਵਰ ਹੁੰਦੀ ਹੈ ਜਾਂ ਤੁਸੀਂ ਖਰੀਦ ਕੇ ਲਿਆਉਂਦੇ ਹੋ, ਇਹਨੂੰ ਜਿਹੜਾ ਤੁਹਾਡਾ ਪੈਕਿੰਗ ਮਟੀਰੀਅਲ ਹੈ ਬਾਹਰ ਪਲਾਸਟਿਕ ਵਗੈਰਾ, ਉਸ ਤੇ ਛਿੜਕਾਅ ਕਰਕੇ ਸੈਨੀਟਾਈਜ਼ਰ ਦਾ, ਇਹਨੂੰ ਤੁਸੀਂ ਕੋਸ਼ਿਸ਼ ਕਰੋ ਕਿ 24 ਘੰਟੇ ਆਪਦੇ ਬੱਚਿਆਂ ਨੂੰ ਨਾ ਦਿਓ। ਔਰ ਇੱਕ ਹੋਰ ਇਹ ਕੀਤਾ ਜਾ ਸਕਦਾ ਕਿ ਇਸ ਤੇ ਸੈਨੀਟਾਈਜ਼ਰ ਵਗੈਰਾ ਲਾ ਕੇ 24 ਘੰਟੇ ਵੇਟ ਕਰਕੇ ਫਿਰ ਉਸ ਤੋਂ ਬਾਅਦ ਘੰਟਾ 2 ਘੰਟਾ ਤੁਸੀਂ ਇਹਨੂੰ ਧੁੱਪ ਲਾ ਕੇ, ਕਿਉਂਕਿ ਮੇਰੇ ਆਪਦੇ ਬੱਚੇ ਨੇ, ਮੈਂ ਆਪ ਉਹਨਾਂ ਨੂੰ ਜੇ ਕੋਈ ਚੀਜ਼ ਦੇਣੀ ਹੋਵੇ ਤਾਂ ਬਾਹਰੋਂ ਜੋ ਚੀਜ਼ ਆਉਂਦੀ ਹੈ ਅਸੀਂ ਸੈਨੀਟਾਈਜ਼ ਕਰਕੇ ਉਹਨੂੰ 24 ਘੰਟੇ ਵੇਟ ਕਰਕੇ ਥੋੜ੍ਹੀ ਧੁੱਪ ਲਵਾ ਕੇ ਫੇਰ ਹੀ ਬੱਚਿਆਂ ਨੂੰ ਦਿੰਦੇ ਹਾਂ, ਕਿਉਂਕਿ ਬੱਚਿਆਂ ਦੀ ਇਮਿਊਨਿਟੀ ਹੋਰ ਘੱਟ ਹੁੰਦੀ ਹੈ। ਸੋ ਅੱਜ ਦਾ ਸਾਡਾ ਵੱਡਾ ਫੈਸਲਾ ਇਹੀ ਸੀਗਾ ਔਰ ਇਹ ਲੋਕਾਂ ਦੀ ਡਿਮਾਂਡ ਦੇ ਅਨੁਸਾਰ ਔਰ ਇਸ ਚੀਜ਼ ਦੇ ਅਨੁਸਾਰ ਹੀ ਹੈ ਕਿ ਵੀ ਥੋੜ੍ਹਾ ਥੋੜ੍ਹਾ ਜਿਹੜਾ ਹੈਗਾ ਲੋਕਾਂ ਨੂੰ ਹੋਰ ਸਹੂਲਤ ਹੋਵੇ। ਪਰ ਲੋਕਾਂ ਨੂੰ ਮੇਰੀ ਇੱਕ ਇਹ ਵੀ ਬੇਨਤੀ ਹੈ, ਦੁਕਾਨਦਾਰ ਵੀਰਾਂ ਨੂੰ, ਜਿਹੜੀਆਂ ਇਹ ਚਾਰ ਕੈਟਾਗਰੀਆਂ ਖੋਲ੍ਹਣ ਦੀ ਆਗਿਆ ਦਿੱਤੀ ਹੈ, ਇਹਦੇ ਬਾਹਰ ਸੋਸ਼ਲ ਡਿਸਟੈਂਸਿੰਗ ਕਰੋ, ਚਿੱਟੇ ਰੰਗ ਦੇ ਗੋਲੇ ਮਾਰ ਕੇ ਤੁਸੀਂ ਪ੍ਰੋਪਰ ਲੋਕਾਂ ਨੂੰ ਦੂਰੀ ਤੇ ਖੜ੍ਹਾਓ। ਔਰ ਛੋਟ ਦਾ ਮਤਲਬ ਇਹ ਨਹੀਂ ਵੀ ਕੱਲ੍ਹ ਨੂੰ ਆਪਾਂ ਚਾਰ ਇਸ ਕਿਸਮ ਦੀਆਂ ਦੁਕਾਨਾਂ ਤੇ ਕੋਈ ਭੀੜ ਲਾ ਦਈਏ। ਜੇ ਭੀੜ ਸਾਨੂੰ ਲੱਗੂਗੀ ਔਰ ਲੋਕ ਇਸ ਚੀਜ਼ ਦੀ ਉਲੰਘਣਾ ਕਰਨਗੇ ਜਾਂ ਗਲਤ ਫਾਇਦਾ ਉਠਾਉਣਗੇ, ਤਾਂ ਇਹ ਜਿਹੜੀ ਛੋਟ ਹੈ ਇਹ ਵਾਪਸ ਵੀ ਲਿੱਤੀ ਜਾ ਸਕਦੀ ਹੈ। ਸੋ ਮੇਰੀ ਸਾਰੇ ਦੁਕਾਨਦਾਰ ਵੀਰਾਂ ਨੂੰ ਔਰ ਸਾਰੇ ਖਰੀਦਦਾਰਾਂ ਨੂੰ ਇਹ ਬੇਨਤੀ ਹੈ ਕਿ ਇਹ ਕਰੋਨਾ ਬੜੇ ਲੰਬੇ ਸਮੇਂ ਤੱਕ ਰਹਿਣ ਵਾਲੀ ਚੀਜ਼ ਹੈਗੀ ਆ, ਆਪਾਂ ਨੂੰ ਇਹਦੇ ਨਾਲ ਰਹਿਣਾ ਸਿੱਖਣਾ ਪੈਣਾ ਹੈਗਾ। ਇਹ ਚਾਰ ਐਸੈਂਸ਼ੀਅਲ ਚੀਜ਼ਾਂ ਅਸੀਂ ਖੋਲ੍ਹ ਰਹੇ ਹਾਂ। ਅਗਰ ਲੋਕ ਇਸ 'ਚ ਹੋਰ ਜ਼ਿੰਮੇਵਾਰੀ ਦਾ ਮੁਜ਼ਾਹਰਾ ਕਰਨਗੇ ਤਾਂ ਅੱਗੇ ਨੂੰ ਹੋ ਸਕਦਾ ਸਹਿਵੇ ਸਹਿਮੇ ਅਸੀਂ ਹੋਰ ਚੀਜ਼ਾਂ ਬਾਰੇ ਵੀ ਵਿਚਾਰ ਕਰੀਏ ਔਰ ਹੋਰ ਲੋਕਾਂ ਨੂੰ ਰਾਹਤ ਦੇਣ ਦੀ ਕੋਸ਼ਿਸ਼ ਕਰੀਏ। ਲੋਕਾਂ ਦਾ ਬਹੁਤ ਧੰਨਵਾਦ ਕਿ ਸਾਰੇ ਇੰਨਾ ਇਸ ਲਾਕਡਾਊਨ ਦੇ ਵਿੱਚ ਸਹਿਯੋਗ ਕਰ ਰਹੇ ਆ। ਇਕੱਲੇ ਲਾਅ ਐਂਡ ਆਰਡਰ ਦੀ ਗੱਲ ਨਹੀਂ ਔਰ ਇਕੱਲੇ ਕਾਨੂੰਨ ਦੀ ਗੱਲ ਨਹੀਂ, ਇਹ ਸਾਰਾ ਕੁਝ ਤੁਹਾਡੇ ਸਹਿਯੋਗ ਨਾਲ ਹੀ ਸੰਭਵ ਹੋਇਆ ਕਿ ਲਾਕਡਾਊਨ ਇੰਨਾ ਸਕਸੈਸਫੁਲ ਹੈ ਜਲੰਧਰ ਦੇ ਵਿੱਚ। ਜਿੱਥੋਂ ਤੱਕ ਕੇਸਿਸ ਦੀ ਗੱਲ ਹੈ, ਜ਼ਿਆਦਾ ਡਿਟੇਲ 'ਚ ਤੁਹਾਨੂੰ ਸਿਵਲ ਸਰਜਨ ਸਾਹਿਬ ਜਿਹੜੇ ਹੈ ਈਵਨਿੰਗ 'ਚ ਬਰੀਫ ਕਰਨਗੇ। ਪਰ ਜਿਹੜੇ ਪੋਜ਼ੀਟਿਵ ਕੇਸ ਵੀ ਸਾਡੇ ਆਉਂਦੇ ਆ, ਜਦੋਂ ਅਸੀਂ ਕੰਟੈਕਟ ਟਰੇਸਿੰਗ ਕਰਦੇ ਹਾਂ, ਮੈਂ ਅੱਗੇ ਵੀ ਤੁਹਾਨੂੰ ਕਿਹਾ ਕਿ 5000 ਦੇ ਕਰੀਬ ਅਸੀਂ ਟੈਸਟ ਕੀਤੇ ਆ, 5035 ਹੁਣ ਤੱਕ ਹੋ ਚੁੱਕੇ ਆ। ਉਹਨਾਂ ਚੋਂ 4000 ਦੇ ਰਿਜ਼ਲਟ ਆ ਗਏ। 4000 ਦੇ ਵਿੱਚੋਂ ਜਿਹੜੇ ਇਹ ਪੋਜ਼ੀਟਿਵ ਕੇਸ ਨੇ, ਇਹ 150 ਦੇ ਕਰੀਬ ਸੀਗੇ, 13 ਅੱਜ ਹੋਰ ਆ ਗਏ। ਇਹ ਪਰਸੈਂਟੇਜ ਸਾਰੀ 4% ਦੇ ਲਗਭਗ ਬਣਦੀ ਹੈ। ਪਰ ਅਸੀਂ ਬੜੀ ਕੰਟੈਕਟ ਟਰੇਸਿੰਗ ਔਰ ਜ਼ਿਆਦਾ ਜਿਹੜੀ ਟੈਸਟਿੰਗ ਕਰਕੇ ਇਹ ਇੰਨੀ ਸੰਖਿਆ ਆ ਰਹੀ ਹੈ। ਪਰ ਜਲੰਧਰ ਦੇ ਲਈ ਇੱਕ ਜਿਹੜੀ ਰਾਹਤ ਵਾਲੀ ਗੱਲ ਇਹ ਹੈ ਕਿ ਵਾਇਰਸ ਦਾ ਜਿਹੜਾ ਵਰਜਨ, ਜ਼ਿਆਦਾ ਤਾਂ ਡਾਕਟਰ ਇਹਦੇ ਬਾਰੇ ਜਾਣਨਗੇ, ਪਰ ਜਿਹੜਾ ਵਰਜਨ ਸਾਡੇ ਇੱਥੇ ਹੁਣ ਮਿਊਟੇਟ ਹੋ ਕੇ ਇਹ ਆਇਆ, ਇਹਦਾ ਜਿਹੜਾ ਹੈਗਾ ਕਿ ਬਹੁਤ ਸੀਰੀਅਸ ਲੱਛਣ ਕਿਸੇ 'ਚ ਹੈ ਨਹੀਂ। ਜਿਹੜੇ ਸਾਡੇ ਪੇਸ਼ੈਂਟ ਦਾਖਲ ਨੇ, ਉਹਨਾਂ 'ਚ ਮੈਜੋਰਿਟੀ ਬੰਦੇ ਜਿਹੜੇ ਹੈ ਉਹ ਅਸਿੰਪਟੋਮੈਟਿਕ ਨੇ, ਉਹਨਾਂ ਨੂੰ ਕੋਈ ਲੱਛਣ ਨਹੀਂ, ਸਾਹ ਲੈਣ 'ਚ ਕੋਈ ਪ੍ਰੋਬਲਮ ਨਹੀਂ। ਬਟ ਇਹਦਾ ਇਹ ਮਤਲਬ ਵੀ ਨਹੀਂ ਕਿ ਆਪਾਂ ਇਹਤਿਆਤ ਨਾ ਵਰਤੀਏ, ਆਪਾਂ ਸਾਰੇ ਇਹਤਿਆਤ ਵਰਤੀਏ। ਸਿਹਤ ਮਹਿਕਮਾ, ਪੁਲਿਸ ਮਹਿਕਮਾ, ਹੋਰ ਸਾਰੇ ਮਹਿਕਮੇ ਰਲ ਮਿਲ ਕੇ ਅਸੀਂ ਕਾਫੀ ਮਿਹਨਤ ਕਰ ਰਹੇ ਹਾਂ ਕਿ ਵੀ ਜਲੰਧਰ ਦਾ ਵੱਧ ਤੋਂ ਵੱਧ ਬਚਾਅ ਹੋਵੇ। ਤੁਹਾਡਾ ਬਹੁਤ ਬਹੁਤ ਧੰਨਵਾਦ।